ਆਹ ਕਿਹੜਾ ਬੰਦਾ ਆ ਗਿਆ? Who is Seechewal?
ਜਿਹੜਾ ਸੀਚੇਵਾਲ ਸਾਹਿਬ ਨੇ, ਉਹ ਤੇ ਖੁਦ ਠੇਕੇ, ਉਹ ਤੇ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ, ਟੋਟਲੀ ਫੇਲਡ।
ਕਈ ਵਾਰੀ ਹੋ ਜਾਂਦਾ ਸਰ ਇਹ, ਜਦੋਂ ਹਰ ਰੋਜ਼ ਸ਼ੀਸ਼ੇ ਮੂਹਰੇ ਪੱਗ ਬੰਨ੍ਹਣ ਵੇਲੇ ਵੀ ਕਦੋਂ CM ਬਣੂਗਾ, ਕਦੋਂ CM ਬਣੂਗਾ, ਇਹ ਚੀਜ਼ ਬਹੁਤ ਅੰਦਰ ਬਹਿ ਜਾਂਦੀ ਹੈ ਸਰ। ਅਸਲ 'ਚ ਨਾ ਇਹਨਾਂ ਨੂੰ ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ, ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ। ਗੱਡੀਆਂ ਐਡੇ ਐਡੀਆਂ ਲੈ ਰੱਖੇ ਨੇ, ਉਹ 'ਚ ਵੀ ਆਪ ਹੀ, ਚਾਰੇ ਪਾਸੇ ਸ਼ੀਸ਼ੇ ਲੱਗੇ ਨੇ, ਆਪ ਹੀ ਦਿਖੀ ਜਾਂਦੇ ਰਹਿੰਦੇ, ਇੱਧਰ ਦੇਖੋ, ਇੱਧਰ ਦੇਖੋ, ਆਪ ਹੀ ਨੇ ਬਸ, ਕਦੇ ਪਬਲਿਕ ਵੱਲ ਤਾਂ ਗਏ ਹੀ ਨਹੀਂ।
ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ। ਉਹ ਥਾਪਰ ਕੋਲੋਂ ਕਰਾਓ, ਪੈਕ ਕੋਲੋਂ ਕਰਾਓ, ਕਿਸੇ ਪੜ੍ਹੇ ਲਿਖੇ ਇੰਸਟੀਚਿਊਟ ਕੋਲੋਂ ਕਰਾਓ।
ਫੇਸਬੁੱਕ ਚਲਾਉਂਦੇ ਨੇ ਬਾਜਵਾ ਸਾਹਿਬ? ਉਹ ਤਾਂ ਬਿਨਾਂ ਡਿਗਰੀ ਵਾਲੇ ਨੇ ਬਣਾਈ ਹੋਈ ਹੈ ਜੀ, ਥਾਪਰ ਵਾਲੇ ਨੇ ਜਾਂ ਕਿਸੇ ਹੋਰ ਨੇ ਤਾਂ ਬਣਾਈ ਨਹੀਂ ਹੋਈ। ਆਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ? ਜੇ ਸਾਡੇ ਕੋਲੇ ਤੁਹਾਡੇ ਵਰਗੀਆਂ ਗੱਡੀਆਂ ਨਹੀਂ, ਤੁਹਾਡੇ ਵਰਗੀਆਂ ਪਜਾਮੀਆਂ ਨਹੀਂ, ਤੁਹਾਡੇ ਵਰਗੇ ਓਵਰਕੋਟ ਨਹੀਂ ਹੈਗੇ, ਹੈਨਾ, ਤਾਂ ਇਹਦਾ ਮਤਲਬ ਅਸੀਂ ਮਟੀਰੀਅਲ ਹੀ ਹੋ ਗਏ। ਅਸੀਂ ਉਹ ਮਟੀਰੀਅਲ ਆ ਜਿਹੜਾ ਦਿਮਾਗ ਠੀਕ ਕਰਦੇ ਆ ਸਰ। ਸੀਚੇਵਾਲ ਸਾਹਿਬ ਦਾ ਜਿਹੜਾ ਮਾਡਲ ਹੈ, ਟੋਬਿਆਂ ਦਾ ਪਾਣੀ ਸਾਫ਼ ਕਰ ਦਿੰਦਾ ਹੈ, ਪਰ ਸਿਆਸਤਦਾਨਾਂ ਦੇ ਦਿਮਾਗ ਦੀ ਗੰਦਗੀ ਨਹੀਂ ਸਾਫ਼ ਕਰ ਸਕਦਾ ਸਰ ਉਹ। ਇੱਕ LOP ਸਾਹਿਬ ਹੈ ਨਹੀਂ ਹੁਣ, ਕੋਈ ਬਹੁਤ ਜ਼ਰੂਰੀ ਕੰਮ ਤੇ ਗਏ ਹੋਣਗੇ। ਕੱਲ੍ਹ ਉਹਨਾਂ ਨੇ ਇੱਕ ਬੜੀ ਇੱਕ ਟਿੱਪਣੀ ਕੀਤੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਕਿ ਸੀਚੇਵਾਲ ਕੌਣ ਹੈ, ਇਹਦੀ ਕੀ ਡਿਗਰੀ ਹੈ, ਇਹਦੇ ਨਾਂ ਤੇ ਕਿਉਂ ਤੁਸੀਂ ਛੱਪੜ ਟੋਬੇ ਬਣਾਈ ਜਾਂਦੇ ਹੋ? ਮੈਨੂੰ ਬੜਾ ਦੁੱਖ ਲੱਗਿਆ ਕਿ ਅਸੀਂ ਉਹਨਾਂ ਨੂੰ ਕੋਈ ਰਾਜ ਸਭਾ ਦਾ ਮੈਂਬਰ ਪੋਲੀਟੀਕਲ ਐਂਗਲ ਤੋਂ ਨਹੀਂ ਬਣਾਇਆ, ਉਹ ਵਾਤਾਵਰਨ ਪ੍ਰੇਮੀ ਕਰਕੇ ਉਹਨਾਂ ਨੂੰ ਰਾਜ ਸਭਾ ਦਿੱਤੀ। ਉਹ 99 ਤੋਂ, 1999 ਤੋਂ ਆਪਣੇ ਪਿੰਡ ਸੀਚੇਵਾਲ ਵਾਟਰ ਟ੍ਰੀਟਮੈਂਟ ਕਰ ਰਹੇ ਨੇ। ਬਹੁਤ ਸਾਰੇ, ਮੇਰੇ ਖਿਆਲ 1600 ਤੋਂ ਵੱਧ ਪਿੰਡਾਂ 'ਚ ਉਹਨਾਂ ਦੇ ਜਿਹੜੇ ਮਾਡਲ ਜਿਹੜੇ ਨੇ ਉਹ ਟ੍ਰੀਟਮੈਂਟ ਦੇ ਸਫਲਤਾਪੂਰਵਕ ਚੱਲ ਰਹੇ ਨੇ, ਲੋਕ ਡਿਮਾਂਡ ਕਰ ਰਹੇ ਨੇ। ਪਰ ਮੈਨੂੰ ਸਮਝ ਨਹੀਂ ਆਉਂਦੀ LOP ਸਾਹਿਬ ਦੀ ਕਿ ਮਾਨਸਿਕ ਤੌਰ ਤੇ ਠੀਕ ਨੇ ਜਾਂ ਕਈ ਵਾਰੀ ਹੋ ਜਾਂਦਾ ਸਰ ਇਹ, ਜਦੋਂ ਹਰ ਰੋਜ਼ ਸ਼ੀਸ਼ੇ ਮੂਹਰੇ ਪੱਗ ਬੰਨ੍ਹਣ ਵੇਲੇ ਵੀ ਕਦੋਂ CM ਬਣੂਗਾ, ਕਦੋਂ CM ਬਣੂਗਾ, ਇਹ ਚੀਜ਼ ਬਹੁਤ ਅੰਦਰ ਬਹਿ ਜਾਂਦੀ ਹੈ ਸਰ, ਹਨਾ। ਤੇ ਭਗਵੰਤ ਮਾਨ ਦੀਵਾਲੀ ਵੇਲੇ ਲਹਿ ਜਾਊਗਾ, ਭਗਵੰਤ ਮਾਨ ਹੋਲੀ ਵੇਲੇ ਲਹਿ ਜਾਊਗਾ, ਉਹ ਕੰਮ ਹੋ ਨਹੀਂ ਰਿਹਾ ਉਹਨਾਂ ਦਾ ਜਿਹੜਾ ਵੀ। ਤੇ ਮੈਨੂੰ ਇਹ ਪੁੱਛਣਾ ਚਾਹੁੰਦਾ ਮੈਂ, ਜਿੱਥੇ ਵੀ ਉਹ ਬੈਠੇ ਨੇ ਇਸ ਵਕਤ ਸੁਣਦੇ ਹੋਣਗੇ, ਵੀ ਜੇ ਕੋਈ ਬੰਦਾ ਚੰਗਾ ਕੰਮ ਕਰਦਾ, ਤੁਸੀਂ ਉਹਦੀ ਡਿਗਰੀ ਦੇਖੋਗੇ? ਬਿਲ ਗੇਟਸ, ਮਾਈਕਰੋਸਾਫਟ, ਜਿਹਨੇ ਕੰਪਿਊਟਰ ਦਾ, ਗੂਗਲ ਦਾ ਇਨਵੈਂਸ਼ਨ ਕੀਤਾ, ਉਹਨੇ ਕੀ ਕਿਹਾ? ਕਹਿੰਦਾ, "I'm not university topper, ਮੈਂ ਕਿਸੇ ਯੂਨੀਵਰਸਿਟੀ ਨੂੰ ਟੌਪ ਨਹੀਂ ਕੀਤਾ, ਪਰ ਦੁਨੀਆ ਭਰ ਦੇ ਯੂਨੀਵਰਸਿਟੀ ਟੌਪਰ ਮੇਰੇ ਅੰਡਰ ਕੰਮ ਕਰਦੇ ਨੇ। ਸੋ ਸਰ, ਇਹਦਾ ਮਤਲਬ ਤੁਸੀਂ ਬਿਲ ਗੇਟਸ ਨੂੰ ਫੇਲ ਕਹਿ ਦੋਗੇ? ਚਲੋ ਛੱਡ ਦਿੰਦੇ ਹਾਂ, ਡਿਗਰੀਆਂ ਤੇ ਆ ਜਾਂਦੇ ਹਾਂ। ਮਾਨਯੋਗ ਐਲਓਪੀ ਸਾਹਿਬ, ਤੁਹਾਡੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਨੇ, ਅੱਜ ਕੱਲ੍ਹ ਚੱਲਦੀ ਤਾਂ ਉਹਨਾਂ ਦੀ ਹੋਈ ਹੈ, ਲਾਂਚਿੰਗ ਚੱਲ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਵੀ ਕਿਤੇ ਲਾਂਚ ਹੋ ਜਾਣ। ਮਾਨਯੋਗ ਰਾਹੁਲ ਗਾਂਧੀ ਜੀ ਕੈਂਬਰਿਜ ਯੂਨੀਵਰਸਿਟੀ ਤੋਂ ਡਿਗਰੀ ਲਈ ਹੈ ਜੀ ਉਹਨਾਂ ਨੇ, ਤੇ ਉਹਨਾਂ ਨੇ ਕੀ ਕਰਤਾ ਦੇਸ਼ ਵਾਸਤੇ ਜੀ? ਉਹ ਡਿਗਰੀ ਦਾ ਕੀ ਕਰੀਏ ਜੀ ਅਸੀਂ ਫਿਰ? ਤੇ ਜਿਹੜਾ ਬੰਦਾ 12 ਸਾਲ ਤੋਂ ਪ੍ਰਧਾਨ ਮੰਤਰੀ ਬਣਿਆ ਬੈਠਾ, ਉਹਦੀ ਡਿਗਰੀ ਨਹੀਂ ਲੱਭ ਰਹੀ ਜੀ। ਤੁਸੀਂ ਮਤਲਬ ਸੀਚੇਵਾਲ ਦੀਆਂ ਡਿਗਰੀਆਂ ਦੀ ਗੱਲਾਂ ਕਰ ਰਹੇ ਹੋ ਤੁਸੀਂ। ਤੁਸੀਂ ਨਹੀਂ ਟੋਭਾ ਠੀਕ ਕਰਾਉਣਾ ਆਪਣਾ, ਨਾ ਕਰਾਓ, ਤੁਸੀਂ ਥਾਪਰ ਤੋਂ ਕਰਾ ਲਓ। ਤੁਸੀਂ ਉਹ ਇਹ ਅਸਲ 'ਚ ਨਾ, ਇਦੂੰ ਪਹਿਲਾਂ ਤੁਹਾਡੇ ਕੋਲੇ ਦੂਨ ਵਾਲੇ ਵੀ ਸੀ, ਜਿਹੜੇ ਤੁਹਾਡਾ 9 ਸਾਲ ਬਜਟ ਪੜ ਗਿਆ ਤੁਹਾਡਾ ਦੂਨ ਵਾਲਾ। ਸਨਾਵਰ ਵਾਲੇ ਵੀ ਸੀ ਇੱਥੇ, ਖੁਦ ਪੀਪੀਐਸ ਵਾਲੇ ਨੇ, ਹੈ ਨਹੀਂ ਹੁਣ। ਤੇ ਡਿਗਰੀਆਂ ਤੁਹਾਡੇ ਕੋਲ ਬਹੁਤ ਕਮਾਲ ਨੇ, ਫਿਰ ਕੀ ਹੋ ਗਿਆ ਜੀ ਹੁਣ? ਮਤਲਬ ਤੁਸੀਂ ਕਿਸੇ ਬੰਦੇ ਨੂੰ ਐਂ ਜੱਜ ਕਰੋਗੇ? ਕੋਈ ਅਨਪੜ੍ਹ ਬੰਦਾ ਵੀ ਬਹੁਤ ਵੱਡੀ ਖੋਜ ਕਰ ਸਕਦਾ ਹੈ ਜੇ ਉਹਦਾ, ਹਾਂ, ਸੀਚੇਵਾਲ ਸਾਹਿਬ ਦਾ ਜਿਹੜਾ ਮਾਡਲ ਹੈ, ਟੋਬਿਆਂ ਦਾ ਪਾਣੀ ਸਾਫ਼ ਕਰ ਦਿੰਦਾ ਹੈ, ਪਰ ਸਿਆਸਤਦਾਨਾਂ ਦੇ ਦਿਮਾਗ ਦੀ ਗੰਦਗੀ ਨਹੀਂ ਸਾਫ਼ ਕਰ ਸਕਦਾ ਸਰ। ਉਹ ਦਿਮਾਗ 'ਚ ਗੰਦਗੀ ਭਰੀ ਹੋਈ ਹੈ, ਬਸ ਵਿਰੋਧ ਕਰਨਾ ਹੈ ਬਸ। ਰਾਜ ਸਭਾ ਮੈਂਬਰ ਬਣਾਤਾ, ਹੁਣ ਤੁਸੀਂ ਐਂ ਕਰਤਾ। ਉੱਥੇ ਮਹਾਮਹਿਮ ਰਾਸ਼ਟਰਪਤੀ ਜੀ ਆਏ ਸੀ ਪਿਛਲੇ ਦਿਨ, ਉਹ ਤਾਰੀਫ ਕਰਦੇ ਸੀ ਕਿ ਬਾਬਾ ਜੀ ਬੜਾ ਅੱਛਾ ਕੰਮ ਕਰ ਰਹੇ। ਔਰ ਮੇਰੇ ਕੋਲ ਲਿਸਟ ਪਈ ਹੈ 2017 ਦੇ ਵਿੱਚ, ਜਿਹੜਾ 17 ਅਗਸਤ 2006 ਨੂੰ ਤੇ ਦੂਜੀ ਵਾਰੀ ਜੁਲਾਈ 2008 ਨੂੰ ਸੁਲਤਾਨਪੁਰ ਲੋਧੀ ਸੀਚੇਵਾਲ ਵਿਖੇ ਡਾਕਟਰ ਅਬਦੁਲ ਕਲਾਮ, ਸਭ ਤੋਂ ਵੱਡੇ ਸਾਇੰਟਿਸਟ ਮੰਨੇ ਜਾਂਦੇ, ਉਹ ਉੱਥੇ ਦੇਖਣ ਗਏ ਸੀ। ਉਹ ਥਾਪਰ ਨਹੀਂ ਗਏ ਸੀ, ਉਹ ਉੱਥੇ ਗਏ ਸੀਗੇ ਜੀ ਰਾਸ਼ਟਰਪਤੀ ਸਾਹਿਬ। ਜੇ ਤੁਹਾਨੂੰ ਉਹ ਠੇਕੇਦਾਰ ਲੱਗਦਾ ਹੈ, ਤੁਹਾਨੂੰ ਵਪਾਰੀ ਲੱਗਦਾ, ਤੁਸੀਂ ਪ੍ਰਦੂਸ਼ਣ ਬੋਰਡ ਦਾ ਮੈਂਬਰ ਕਿਉਂ ਬਣਾਇਆ ਵੀ ਕਾਂਗਰਸ ਨੇ? ਕੋਈ ਆ ਜਵਾਬ?
ਉਹ ਕੱਲ੍ਹ ਨੂੰ ਬੋਲਣਗੇ ਹੁਣ, ਕਿਉਂਕਿ ਹੁਣ ਇੱਥੇ ਬੈਠੇ ਨੇ, ਉਹਨੂੰ ਪਤਾ ਹੈ ਭਗਵੰਤ ਮਾਨ ਆਇਆ ਹੋਇਆ, ਇਹਨੇ ਗੱਲਾਂ ਕਹਿਣੀਆਂ ਨੇ, ਮੈਥੋਂ ਅੱਖ ਨਹੀਂ ਚੱਕੀ ਜਾਣੀ, ਪਹਿਲੀ ਲੰਘ ਗਏ। ਸਰ, ਇਹ ਕੋਈ ਪ੍ਰੋਗਰਾਮ ਬਣਾਓ, ਇੱਧਰੋਂ ਇੱਧਰ ਨੂੰ ਤਾਂ ਧੱਕਣ ਵਾਸਤੇ ਹੈਗੇ ਨੇ ਆਪਣੇ ਕੋਲੇ, ਉਧਰੋਂ ਉਧਰ ਨੂੰ ਲਿਆਉਣ ਵਾਸਤੇ ਕੋਈ ਬਣਾਓ ਪ੍ਰੋਗਰਾਮ। ਸਭ ਬਹਿ ਕੇ ਸੁਣਨ ਤਾਂ ਸਹੀ ਨਾ, ਸੁਣਦੇ ਹੈ ਨਹੀਂ, ਆਪ ਅੱਧਾ ਬੋਲ ਕੇ ਚਲੇ ਜਾਂਦੇ ਨੇ, ਆ ਰਹਿ ਜਾਂਦੇ ਨੇ ਵੀ ਚੱਲ ਚਲੋ 4 ਮਿੰਟ 10 ਮਿੰਟ ਮਿਲ ਜਾਣਗੇ। ਵਾਕਆਊਟ ਕਰਦੀ ਹੈ ਕਾਂਗਰਸ, ਚਾਰ ਨਾਲ ਨਹੀਂ ਜਾਂਦੇ, ਤਿੰਨ ਆਉਂਦੇ ਨਹੀਂ, ਚਲੋ ਜੀ ਕਾਂਗਰਸ ਹੈ, ਹਨਾ। ਸੋ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਇਹਨਾਂ ਦਾ ਪਲਾਨ ਕੀ ਹੈ। ਜਿਹੜਾ ਫੇਸਬੁੱਕ ਦਾ ਮਾਲਕ ਹੈ ਜੀ, ਉਹ ਕਾਲਜ ਚੋਂ ਡ੍ਰੌਪ ਆਊਟ ਹੈ ਜੀ, ਕੱਢਿਆ ਹੋਇਆ ਕਾਲਜ ਚੋਂ, ਕਿਉਂਕਿ ਉਹਨੇ ਫੇਸਬੁੱਕ ਪਹਿਲਾਂ ਕਾਲਜ ਦੇ ਸਟੂਡੈਂਟਾਂ ਵਾਸਤੇ ਬਣਾਈ ਸੀ ਵੀ ਆਪਾਂ ਸਾਰੇ ਸਟੂਡੈਂਟ ਕਾਲਜ ਦੇ ਆਪਸ 'ਚ ਗੱਲ ਕਰਿਆ ਕਰਾਂਗੇ। ਉਹ ਕਾਲਜ ਨੂੰ ਲੱਗਿਆ ਯੂਨੀਅਨ ਬਣਾਊਗਾ, ਉਹਨੇ ਚੱਕ ਕੇ ਉਹਨੂੰ ਕੱਢ ਕੇ ਮਾਰਿਆ ਜੀ ਕਾਲਜ ਚੋਂ। ਉਹਨੇ ਬਾਹਰ ਆ ਕੇ ਫੇਸਬੁੱਕ ਬਣਾ ਲਈ ਜੀ। ਫਿਰ ਉਹ ਤਾਂ ਡਿਗਰੀ, ਫਿਰ ਫੇਸਬੁੱਕ ਚਲਾਉਂਦੇ ਨੇ ਬਾਜਵਾ ਸਾਹਿਬ, ਉਹ ਤਾਂ ਬਿਨਾਂ ਡਿਗਰੀ ਵਾਲੇ ਨੇ ਬਣਾਈ ਹੋਈ ਹੈ ਜੀ। ਥਾਪਰ ਵਾਲੇ ਨੇ ਜਾਂ ਕਿਸੇ ਹੋਰ ਨੇ ਤਾਂ ਬਣਾਈ ਨਹੀਂ ਹੋਈ, ਉਹ ਵੀ ਚਲਾਉਂਦੇ ਹੋਣਗੇ। ਟਵਿੱਟਰ ਤੇ ਤੜਕੇ ਮੈਨੂੰ ਗਾਲਾਂ ਕੱਢਦੇ ਆ, ਉਹ ਵੀ ਇਹੋ ਜਿਹੇ ਨੇ ਜੀ। ਗੂਗਲ ਇੱਕ ਗਰਾਜ 'ਚ ਬਣੀ ਸੀ ਸਰ। ਇਹ ਕੀ ਸਮਝਦੇ ਆ? ਮਤਲਬ ਸਾਨੂੰ ਮਟੀਰੀਅਲ ਕਹਿੰਦੇ ਆ, ਆਹ ਕਿਹੋ ਜਿਹਾ ਮਟੀਰੀਅਲ ਆ ਗਿਆ ਸਾਡੇ ਸਾਹਮਣੇ, ਕਮਾਲ ਹੈ। ਜੇ ਸਾਡੇ ਕੋਲੇ ਤੁਹਾਡੇ ਵਰਗੀਆਂ ਗੱਡੀਆਂ ਨਹੀਂ, ਤੁਹਾਡੇ ਵਰਗੀਆਂ ਪਜਾਮੀਆਂ ਨਹੀਂ, ਤੁਹਾਡੇ ਵਰਗੇ ਓਵਰਕੋਟ ਨਹੀਂ ਹੈਗੇ, ਹੈਨਾ, ਤਾਂ ਇਹਦਾ ਮਤਲਬ ਅਸੀਂ ਮਟੀਰੀਅਲ ਹੀ ਹੋ ਗਏ। ਅਸੀਂ ਉਹ ਮਟੀਰੀਅਲ ਆ ਜਿਹੜਾ ਦਿਮਾਗ ਠੀਕ ਕਰਦੇ ਆ ਸਰ। ਕੁਝ ਮੋਬਾਈਲ ਠੀਕ ਕਰਦੇ ਆ, ਕੋਈ ਕੁਝ, ਕੋਈ ਹੋਰ ਕੰਮ ਕਰਦੇ ਆ, ਡਾਕਟਰ ਵੀ ਨੇ, ਵਕੀਲ ਵੀ ਨੇ। ਇਹ 'ਚ ਆਪਣੀ ਅਮਰੀਕਾ ਦੀ ਸਿਟੀਜ਼ਨਸ਼ਿਪ ਛੱਡ ਕੇ ਆਏ ਹੋਏ ਬੰਦੇ ਵੀ ਨੇ। ਅਮਰੀਕਾ ਦੀ ਸਿਟੀਜ਼ਨਸ਼ਿਪ ਸਰੈਂਡਰ ਕਰਕੇ ਵਾਪਸ ਇੰਡੀਅਨ ਸਿਟੀਜ਼ਨਸ਼ਿਪ ਲੈ ਕੇ ਬੰਦੇ ਆਏ ਹੋਏ ਨੇ। ਸੋ ਮੈਂ ਕਹਿਣਾ ਕਿ ਪਿਛਲੇ ਦਿਨ ਕੀ ਹੋਇਆ, ਅੰਦਰਲੀ ਰਿਪੋਰਟ ਹੈ। ਭੂਪੇਸ਼ ਬਘੇਲ ਜੀ ਇਹਨਾਂ ਦੇ ਲਾਏ ਨੇ ਤੁਹਾਡੇ ਪ੍ਰਭਾਰੀ ਪੰਜਾਬ ਦੇ। ਚਲੋ ਅਸੀਂ ਤਾਂ ਕੁਝ ਨਹੀਂ ਕਹਿੰਦੇ, ਤੁਸੀਂ ਕਹਿਣ ਲੱਗੇ ਨੇ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ, ਤੁਹਾਡੇ ਕੋਲ ਛੱਤੀਸਗੜ੍ਹ ਵਾਲੇ ਆ ਗਏ, ਉਹਦੇ ਪਹਿਲਾਂ ਰਾਜਸਥਾਨ ਵਾਲੇ ਸੀ। ਉਹਨਾਂ ਨੇ ਕਿਤੇ ਮੀਟਿੰਗ ਬੁਲਾਈ ਦਿੱਲੀ ਸਾਰੇ ਕਾਂਗਰਸ ਦੇ ਐਮਐਲਏ ਦੀ, ਕਿਉਂਕਿ ਮੈਂ ਸਰਕਾਰ 'ਚ ਆ, ਮੇਰੇ ਕੋਲ ਇੰਟੈਲੀਜੈਂਸ ਦੀਆਂ ਖਬਰਾਂ ਆਉਂਦੀਆਂ, ਮੈਂ ਦੱਸ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਭੂਪੇਸ਼ ਬਘੇਲ ਜੀ ਨੇ ਪ੍ਰਗਟ ਸਿੰਘ ਨੂੰ ਪੁੱਛਿਆ, "ਆਪ ਕੈਪਟਨ ਵੀ ਰਹੇ ਹੋ ਹਾਕੀ ਟੀਮ ਕੇ?" ਪਹਿਲੀ ਗੱਲ ਤਾਂ ਆਹ ਗੱਲ ਗਲਤ ਹੈ। ਪ੍ਰਗਟ ਸਿੰਘ ਨੂੰ ਪੁੱਛਣਾ ਪਊਗਾ ਕਿ ਤੂੰ ਕੈਪਟਨ ਰਿਹਾ, ਇਹਦਾ ਮਤਲਬ ਉਹਨੇ ਹਾਕੀ ਦੇਖੀ ਨਹੀਂ ਕਦੇ। ਉਹਨੂੰ ਇਹ ਨਹੀਂ ਪਤਾ ਕਿ ਦੋ ਓਲੰਪਿਕ ਹੈੱਡ ਕੀਤੀਆਂ ਨੇ।
ਨਹੀਂ, ਬੋਲੇ ਬਾਅਦ ਚ।
ਬੋਲ ਲੈਣ ਦਿਓ CM.
ਬੋਲਿਓ, ਬਾਅਦ ਚ ਬੋਲਿਓ।
ਬੋਲ ਲੈਣ ਦਿਓ CM ਸਾਹਿਬ, CM ਸਾਹਿਬ।
ਮੈਂ ਕਾਂਗਰਸ ਨੂੰ ਜਾਣਦਾ ਜੀ, ਉਹ ਤੁਹਾਨੂੰ ਕੱਲ ਨੂੰ ਪੁੱਛ ਲੈਣਗੇ। ਉਹਨਾਂ ਨੂੰ ਪਤਾ ਹੀ ਨਹੀਂ ਤੁਸੀਂ ਕੌਣ ਹੋ। ਉੱਥੇ ਉਸ ਖੂਹ ਚੋਂ ਲਾਸ਼ਾਂ ਨਹੀਂ ਹੁੰਦੀਆਂ ਸਰ। ਉਹ ਤਾਂ ਬਸ ਉਹ ਐਡਾ ਖੂਹ ਹੈ ਜੀ, ਉੱਥੇ ਕੌਣ ਪੁੱਛਦਾ ਹੈ ਵੀ ਕੌਣ ਕੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਖੈਰ, ਇਸ ਤੋਂ ਬਾਅਦ ਮੈਨੂੰ ਜੋ ਪਤਾ ਲੱਗਿਆ, LOP ਸਾਹਿਬ ਨੇ ਨਾਲ ਹੀ ਕਹਿਤਾ, ਹਾਂ ਜੀ, ਉਹ ਦੋਨੇ ਓਲੰਪਿਕ ਕੱਪ ਹਾਰ ਗਏ ਸੀ। ਤੇ ਜਨਾਬ ਨੂੰ ਗੁੱਸਾ ਚੜ ਗਿਆ। ਇਹ ਕਹਿੰਦੇ ਜੀ ਮੈਂ ਕਪਤਾਨੀ ਕੀਤੀ ਹੈ, ਮੈਂ ਸਮਗਲਿੰਗ ਨਹੀਂ ਕੀਤੀ। ਆਹ ਤਾਂ ਹਾਲਾਤ ਹੋਏ ਪਏ ਨੇ ਜੀ। ਇਹ ਪਹਿਲੀ ਗੱਲ ਤਾਂ ਪੁੱਛਣ ਦੀ ਕੀ ਲੋੜ? ਕੋਈ ਕਪਤਾਨ ਹਾਰਨ ਜਾਂਦਾ ਜੀ? ਕੋਈ ਵੀ ਕਪਤਾਨ ਹਾਰਨ ਜਾਂਦਾ ਵੀ ਮੈਂ ਹਰਾ ਕੇ ਆਉਂਗਾ ਟੀਮ ਨੂੰ? 11 ਮੈਂਬਰਾਂ ਦੀ ਟੀਮ ਹੈ। Team hockey is a team work. ਚਲੋ ਕ੍ਰਿਕਟ ਤਾਂ ਫਿਰ ਵੀ ਇੰਡੀਵਿਜੂਅਲ ਸਕੋਰ ਕਿਤੇ ਨਾ ਕਿਤੇ ਲੈ ਜਾਂਦਾ। ਹਾਕੀ ਤਾਂ ਪਾਸ ਦੀ ਗੇਮ ਹੈ। ਮੈਨੂੰ ਪਾਸ ਮਿਲ ਗਿਆ, ਗੋਲ ਹੋ ਜਾਊਗਾ, ਨਹੀਂ ਮਿਲਿਆ, ਗੋਲ ਨਹੀਂ ਹੋਊਗਾ। ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜੋ ਮੇਰੇ ਅੱਖਾਂ ਦੇ ਸਾਹਮਣੇ ਵਰਤੀ। ਮੁਹੰਮਦ ਸਦੀਕ ਸਾਹਿਬ ਬਹੁਤ ਵੱਡੇ ਕਲਾਕਾਰ ਨੇ, ਜਿਨ੍ਹਾਂ ਨੇ ਮੇਰੇ ਖਿਆਲ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੇ ਵਿਆਹਾਂ 'ਚ ਆਪਣੇ ਕਲਾ ਦਾ ਜਿਹੜਾ ਪਰਫਾਰਮ ਕੀਤਾ, ਅੱਜ ਵੀ ਕਰ ਰਹੇ ਨੇ। ਕਾਂਗਰਸ ਦੇ MP ਰਹੇ ਫਰੀਦਕੋਟ ਤੋਂ। ਮੈਂ ਕਿਤੇ 19 ਚ ਮੈਂ ਇਕੱਲਾ ਹੀ ਜਿੱਤਿਆ ਹੋਇਆ ਸੀ। ਮੈਂ ਕੁਝ ਬੋਲਣਾ ਸੀ, ਮੈਂ ਮਾਰਸ਼ਲ ਕੋਲ ਚਲਾ ਗਿਆ। ਮੈਂ ਮਾਰਸ਼ਲ ਨੂੰ ਕਿਹਾ ਜੀ ਮੈਂ ਇਸ ਮੁੱਦੇ ਤੇ ਬੋਲਣਾ ਹੈ। ਉਹ ਮੈਨੂੰ ਕਹਿੰਦਾ ਵੀ 10 ਬੁਲਾਰੇ ਹੋਰ ਪਏ ਨੇ, 4:15 ਵਜੇ ਆ ਜੀ। ਮੈਂ ਕਿਹਾ ਜੀ ਠੀਕ ਹੈ। ਤੇ ਮੈਂ ਲੰਘਣ ਲੱਗਿਆ, ਮੈਨੂੰ ਸਦੀਕ ਸਾਹਿਬ ਕਹਿੰਦੇ, ਭਗਵੰਤ, ਇਸ ਮੁੱਦੇ ਤੇ ਮੈਂ ਵੀ ਬੋਲਣਾ ਬੇਟਾ, ਮੈਂ ਵੀ ਫਿਰ ਇਹਨੂੰ ਦੇ ਕੇ ਆਵਾਂ ਲਿਖ ਕੇ? ਮੈਂ ਕਿਹਾ ਨਹੀਂ ਜੀ, ਮੈਂ ਤਾਂ ਇਕੱਲਾ ਹੀ ਆ ਨਾ, ਮੈਨੂੰ ਤਾਂ ਫਿਰ ਇਸੇ ਨੂੰ ਦੇਣਾ ਪੈਂਦਾ। ਤੁਹਾਡੀ ਬਣ ਗਈ ਲਿਸਟ, ਤੁਹਾਡਾ ਹੈਗਾ ਚੀਫ ਵਿਪ, ਉਹਦਾ ਨਾਮ ਹੈ ਅਧੀਰ ਰੰਜਨ ਚੌਧਰੀ, ਉਹਦੇ ਕੋਲ ਜਾਓ, ਆਪਣਾ ਨਾਮ ਲਿਖਾਓ ਕਿ ਮੈਂ ਬੋਲਣਾ ਹੈ। ਉਹ ਬੁਲਾਰਿਆਂ ਦੀ ਲਿਸਟ ਵਿੱਚ ਤੁਹਾਡਾ ਨਾਮ ਪਾ ਦੂਗਾ ਤੇ ਤੁਸੀਂ ਬੋਲੋਗੇ। ਕਹਿੰਦੇ ਠੀਕ ਹੈ। 4:15 ਵਜੇ ਮੈਂ ਆਇਆ ਬੋਲਣ, ਸਦੀਕ ਸਾਹਿਬ ਬੈਠੇ। ਮੈਂ ਕਿਹਾ ਬੋਲ ਰਹੇ ਹੋ ਸਰ? ਪੰਜਾਬੀ ਲੋਕ ਗਾਇਕੀ ਦੀ ਬਹੁਤ ਵੱਡੀ ਸ਼ਖਸੀਅਤ ਹੈ ਮੁਹੰਮਦ ਸਦੀਕ। ਮੈਨੂੰ ਕਹਿੰਦੇ ਨਹੀਂ, ਮੈਂ ਬੋਲ ਨਹੀਂ ਰਿਹਾ ਭਗਵੰਤ, ਪਰ ਮੈਂ ਅੱਜ ਉਦਾਸ ਬਹੁਤ ਹਾਂ। ਮੈਂ ਕੀ ਗੱਲ ਹੋਈ? ਕਹਿੰਦੇ ਮੈਂ ਅਧੀਰ ਰੰਜਨ ਚੌਧਰੀ ਕੋਲ ਗਿਆ ਸੀ ਵੀ ਮੈਂ ਬੋਲਣਾ ਹੈ। ਕਹਿੰਦੇ ਉਹ ਮੈਨੂੰ ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦੇ 1968 ਤੋਂ ਬਾਅਦ ਮੈਨੂੰ ਕਿਸੇ ਨੇ ਪੁੱਛਿਆ ਵੀ ਤੇਰਾ ਨਾਂ ਕੀ ਹੈ, ਮੈਂ ਇਕੱਲਾ ਨਾਂ ਹੀ ਕਮਾਇਆ ਸੀ, ਉਹ ਵੀ ਪੁੱਤ ਗਿਆ ਇੱਥੋਂ। ਉੱਥੇ ਕੌਣ ਪੁੱਛਦਾ ਪ੍ਰਗਟ ਭਾਜੀ?
ਹੈਂ? ਇਹ ਤੁਸੀਂ ਹੈਗੇ ਹੋ ਕੈਪਟਨ ਹੋ ਨੈਸ਼ਨਲ ਲੈਵਲ ਦੇ, ਹੈਂ? ਤੁਹਾਨੂੰ ਜਾਣਦੇ ਨੇ। ਨਹੀਂ ਤਾਂ ਉੱਥੇ ਤਾਂ ਪੁੱਛ ਲੈਂਦੇ ਨੇ, "क्या काम करते हो, क्या काम करते हो?" ਬਸ। ਉੱਥੇ ਕਿਸੇ ਨੂੰ ਨਹੀਂ ਪੁੱਛਦਾ ਕੋਈ, ਉਹ ਵੱਡਾ ਖੂਹ ਹੈ ਉੱਥੇ ਤਾਂ। ਬਸ ਕਹਿੰਦੇ ਉਹ ਕਾਂਗਰਸ ਦੇ ਖੂਹ 'ਚ ਤਾਰੀਆਂ ਲਾ ਲਓ, ਉਹਦੀ ਡੂੰਘਾਈ ਮਾਪਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਲਾਸ਼ਾਂ ਨਹੀਂ ਇੱਥੇ ਆਉਂਦੀਆਂ ਉੱਥੋਂ। ਸੋ ਬੋਲੀ ਜਾਂਦੇ ਆ ਸੰਤ ਸੀਚੇਵਾਲ ਬਾਰੇ। ਦੱਸੋ ਕੀ। ਅੱਛਾ, ਹੋਰ ਦੇਖੋ, ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਉੱਥੇ ਵਿਜ਼ਿਟ ਕੀਤਾ ਸੀਚੇਵਾਲ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਉਚੇਚੇ ਤੌਰ ਤੇ ਆਏ। ਠੀਕ ਹੈ ਜੀ। ਮੱਧ ਪ੍ਰਦੇਸ਼ ਨੇ ਆਪਣੇ ਉੱਥੇ ਸੀਚੇਵਾਲ ਮਾਡਲ ਲਾਗੂ ਕੀਤਾ। NGT ਦੇ ਚੇਅਰਮੈਨ ਨੇ ਉਹਨਾਂ ਦੇ ਫੈਸਲਿਆਂ ਦਾ, ਮਤਲਬ ਸੀਚੇਵਾਲ ਮਾਡਲ ਦਾ ਜ਼ਿਕਰ ਕਰਦੇ ਰਹੇ ਨੇ। ਹੈ ਜੀ, NGT ਦੇ ਮੌਜੂਦਾ ਮੈਂਬਰ ਜਸਟਿਸ ਨੇ 22 ਮਾਰਚ ਨੂੰ ਵਿਸ਼ਵ ਜਲ ਦਿਵਸ ਦੇ ਮੌਕੇ ਤੇ ਦੱਸਿਆ ਕਿ ਸੀਚੇ ਮਾਡਲ ਨੂੰ ਦੇਸ਼ ਭਰ ਚ ਲਾਗੂ ਕਰਨਾ ਚਾਹੀਦਾ। ਆਹ ਕਿਹੜਾ ਬੰਦਾ ਆ ਗਿਆ? Who is Seechewal? ਅਸਲ 'ਚ ਨਾ ਇਹਨਾਂ ਨੂੰ ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ। ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ। ਗੱਡੀਆਂ ਐਡੇ ਐਡੀਆਂ ਲੈ ਰੱਖੀਆਂ ਨੇ, ਉਹ 'ਚ ਵੀ ਆਪ ਹੀ, ਚਾਰੇ ਪਾਸੇ ਸ਼ੀਸ਼ੇ ਲੱਗੇ ਨੇ, ਆਪ ਹੀ ਦਿਖੀ ਜਾਂਦੇ ਰਹਿੰਦੇ, ਇੱਧਰ ਦੇਖੋ, ਇੱਧਰ ਦੇਖੋ, ਆਪ ਹੀ ਨੇ ਬਸ, ਕਦੇ ਪਬਲਿਕ ਵੱਲ ਤਾਂ ਗਏ ਹੀ ਨਹੀਂ। ਸੋ ਇਹ ਮੈਂ ਨਿੰਦਾ ਕਰਦਾ ਇਸ ਗੱਲ ਦੀ ਕਿ ਜੇ ਕੋਈ ਬੰਦਾ ਚੰਗਾ ਕੰਮ ਕਰ ਰਿਹਾ, ਪਦਮ ਸ਼੍ਰੀ ਅਵਾਰਡ ਸਰ ਫਿਰ ਕਿਉਂ ਦੇਤਾ ਸਰ? ਪਦਮ ਸ਼੍ਰੀ ਅਵਾਰਡੀ ਹੈ ਬੰਦਾ ਉਹ। ਦੱਸੋ ਤੁਹਾਡੀਆਂ ਡਿਗਰੀਆਂ ਦਾ ਕੀ ਕਰੀਏ ਅਸੀਂ ਫਿਰ? ਤੁਸੀਂ ਡਿਗਰੀਆਂ ਨਾਲ ਨਾਪੋਗੇ?